ਜਿਸ ਸਮੇਂ ਅਸੀਂ ਆਪਣੇ ਅੱਖਾਂ ਮੀਟ ਕੇ ਅੰਤਰ ਧਿਆਨ ਹੁੰਦੇ ਹਾਂ, ਉਦੋਂ ਅਸੀਂ ਆਪਣੇ ਆਪ ਨੂੰ ਪੜ੍ਹਦੇ ਹਾਂ, ਜਾਂ ਫਿਰ ਸਾਨੂੰ ਕੋਈ ਗਹਿਰਾ ਕੋਈ ਸੋਚ ਹੋਵੇ ਜਾਂ ਕੋਈ ਫਿਕਰ ਹੋਵੇ, ਦਿਮਾਗ 'ਚ ਇਹ ਵਿਚਾਰ ਚੱਲਦੀ। ਪਰ ਕਬੀਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੇ। ਤੂੰ ਆਪਣੀ ਖੋਜ ਕਰ, ਆਪਣੇ ਮਨ ਦੀ ਖੋਜ ਕਰ, ਆਪਣੇ ਵਿਚਾਰਾਂ ਦੀ ਖੋਜ ਕਰ। ਤੇਰਾ ਅੰਤਰ ਧਿਆਨ ਹੋ ਕੇ ਇਹ ਦੇਖ ਕਿ ਤੂੰ ਕੀ ਸੋਚ ਰਿਹਾ। ਜੇ ਮਨ ਮੈਲਾ ਸੋਚ ਰਿਹਾ, ਮਨ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕਰ, ਕਿਉਂਕਿ ਦੁਨੀਆ ਦੀਆਂ ਬਾਤਾਂ, ਦੁਨੀਆ ਦੀਆਂ ਵਿਚਾਰਾਂ, ਦੁਨੀਆ ਦੀਆਂ ਪਰੇਸ਼ਾਨੀਆਂ ਨਾ ਲੈ। ਇਹ ਤੇ ਦੁਨੀਆ ਇੱਕ ਜਾਦੂ ਦਾ ਤਮਾਸ਼ਾ, ਹੌਲੀ ਹੌਲੀ ਜਾਦੂ ਖਤਮ ਹੁੰਦਾ ਜਾਣਾ ਹੈ। ਇਸ ਲਈ ਅੱਖਾਂ ਮੀਟ ਕੇ ਆਪਣੇ ਆਪ ਨੂੰ ਪੜ੍ਹੀਏ, ਆਪਣੀ ਵਿਚਾਰਧਾਰਾ ਨੂੰ ਪੜ੍ਹੀਏ ਔਰ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰੀਏ ਜੇ ਅਸੀਂ ਕਿਸੇ ਪਰੇਸ਼ਾਨੀ 'ਚ ਨਾ ਹਾਂ।